ਬਾਰਡਰ ਤੋਂ ਇਸ ਵੇਲੇ ਬਹੁਤ ਵੱਡਾ ਐਲਾਨ ਹੋ ਗਿਆ ਹੈ। ਕਿਸਾਨਾਂ ਵੱਲੋਂ ਸਿੱਧੇ ਤੌਰ ਤੇ ਐਲਾਨ ਕਰ ਦਿੱਤਾ ਗਿਆ ਦਿੱਲੀ ਜਾਣ ਦਾ। ਦਿੱਲੀ ਕੂਚ ਜੋ ਟਾਲ ਦਿੱਤਾ ਗਿਆ ਸੀ, ਹੁਣ ਉਸ ਦੀ ਸਮਾਂ ਤੈਅ ਕਰ ਦਿੱਤਾ ਗਿਆ। ਹੁਣ ਦਿੱਲੀ ਕਦੋਂ ਵਧਣਾ ਹੈ, ਕਿਸਾਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਸਾਨਾਂ ਵੱਲੋਂ ਸਿੱਧੇ ਤੌਰ ਤੇ ਦਿੱਲੀ ਜਾਣ ਦਾ ਬਹੁਤ ਵੱਡਾ ਐਲਾਨ ਕਰ ਦਿੱਤਾ ਗਿਆ। ਕਿਸਾਨਾਂ ਨੇ ਸਾਫ਼ ਕਰ ਦਿੱਤੀ ਹੈ ਪੂਰੀ ਦੀ ਪੂਰੀ ਸਥਿਤੀ ਹੈ ਜੋ ਫਿਲਹਾਲ ਸ਼ਾਂਤਮਈ ਢੰਗ ਦੇ ਨਾਲ ਕਿਸਾਨ ਕਹਿੰਦੇ ਅਸੀਂ ਦਿੱਲੀ ਜਾਵਾਂਗੇ। ਅਸੀਂ ਇੱਥੇ ਜੋ ਪਿਛਲੇ ਲੰਬੇ ਸਮੇਂ ਤੋਂ ਧਰਨਾ ਲਾ ਕੇ ਬੈਠੇ ਹਾਂ, ਫਿਲਹਾਲ ਇਹ ਧਰਨਾ ਵੀ ਜਾਰੀ ਰਹੂਗਾ ਤੇ ਅਸੀਂ ਦਿੱਲੀ ਵੀ ਜਾਵਾਂਗੇ, ਧਰਨਾ ਵੀ ਹੁਣ ਨਹੀਂ ਹਟਾਵਾਂਗੇ। ਇਸ ਵੇਲੇ ਦੀ ਬਹੁਤ ਵੱਡੀ ਖਬਰ ਕਹੀ ਜਾ ਸਕਦੀ ਹੈ ਕਿ ਕਿਸਾਨ ਨੇ ਆਪਣੇ ਅਗਲੇ ਐਕਸ਼ਨ ਪਲਾਨ ਦਾ ਐਲਾਨ ਕਰ ਦਿੱਤਾ ਹੈ। ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੈ, ਇਸ ਦਾ ਐਲਾਨ ਹੋ ਚੁੱਕਿਆ ਹੈ। ਕਿਸਾਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਰਾਤ ਨੂੰ ਕਾਨਫਰੰਸ ਕੀਤੀ ਜਾਂਦੀ ਹੈ। ਪ੍ਰੈਸ ਕਾਨਫਰੰਸ ਦੇ ਦੌਰਾਨ ਕਿਸਾਨਾਂ ਨੇ ਆਪਣੀ ਅਗਲੀ ਰਣਨੀਤੀ ਦਾ ਐਲਾਨ ਕਰਦਿਆਂ ਸਿੱਧੇ ਤੌਰ ਤੇ ਦੱਸਿਆ ਕਿ ਦਿੱਲੀ ਕੂਚ ਟਾਲਿਆ ਨਹੀਂ ਟਲਣਾ, ਦਿੱਲੀ ਦਾ ਅਸੀਂ ਜਾ ਕੇ ਰਵਾਂਗੇ, ਹਰ ਹਾਲਾਤ ਦੇ ਵਿੱਚ ਜਾਵਾਂਗੇ। ਉਹਨਾਂ ਦੱਸਿਆ ਕਿ ਸ਼ੁਭਕਰਨ ਸਿੰਘ, ਜਿਸ ਦਾ ਕਿ ਖਨੌਰੀ ਬਾਰਡਰ ਤੇ ਦੇਹਾਂਤ ਹੋ ਗਿਆ ਸੀ, ਸ਼ੁਭਕਰਨ ਜੋ ਸ਼ਹੀਦ ਹੋ ਗਿਆ ਸੀ, ਉਸ ਸ਼ਹੀਦ ਸ਼ੁਭਕਰਨ ਦਾ ਬੀਤੇ ਦਿਨੀ ਅੰਤਿਮ ਸੰਸਕਾਰ ਕੀਤਾ ਗਿਆ ਤੇ ਕੱਲ੍ਹ ਨੂੰ ਯਾਨੀ ਕਿ ਤਿੰਨ ਮਾਰਚ ਨੂੰ ਉਸ ਦੇ ਨਿਮਿਤ ਸ਼ਰਧਾਂਜਲੀ ਸਮਾਗਮ ਰੱਖਿਆ ਗਿਆ। ਸ਼ਰਧਾਂਜਲੀ ਸਮਾਗਮ ਤੋਂ ਬਾਅਦ ਕਿਸਾਨ ਦਿੱਲੀ ਤੁਰ ਪੈਣਗੇ। ਕਿ ਸ਼ਰਧਾਂਜਲੀ ਸਮਾਗਮ ਦੇ ਕਾਰਨ ਫਿਲਹਾਲ ਰੋਕਿਆ ਹੋਇਆ ਸਾਰੇ ਸਾਰਾ ਪ੍ਰੋਗਰਾਮ ਹੈ। ਇਸ ਤੋਂ ਬਾਅਦ ਅਸੀਂ ਦਿੱਲੀ ਕੂਚ ਕਰਾਂਗੇ, ਅਸੀਂ ਦਿੱਲੀ ਸ਼ਾਂਤਮਈ ਢੰਗ ਦੇ ਨਾਲ ਕੂਚ ਕਰਾਂਗੇ। ਜੇਕਰ ਸਾਨੂੰ ਜਾਣ ਦਿੱਤਾ ਤਾਂ ਠੀਕ, ਨਹੀਂ ਤਾਂ ਅਸੀਂ ਧਰਨਾ ਲਾ ਕੇ ਉੱਥੇ ਹੀ ਬਹਿ ਜਾਵਾਂਗੇ। ਸਿੱਧੇ ਤੌਰ ਤੇ ਇਹਨਾਂ ਨੇ ਕਹਿ ਦਿੱਤਾ ਗਿਆ। ਅੱਗੇ ਤਾਂ ਖਨੌਰੀ ਬਾਰਡਰ ਤੇ ਨਾਲ ਦੇ ਨਾਲ ਦੱਸਿਆ ਜਾਂਦਾ ਕਿ ਸ਼ੰਭੂ ਬਾਰਡਰ, ਇਹ ਦੋ ਬਾਰਡਰਾਂ ਤੇ ਹੀ ਕਿਸਾਨ ਬੈਠੇ ਨੇ। ਪਰ ਹੁਣ ਕਿਸਾਨ ਕਹਿੰਦੇ ਅਸੀਂ ਤੀਜਾ ਬਾਰਡਰ ਜੋ ਡੱਬਵਾਲੀ ਦਾ ਬਾਰਡਰ ਹੈ, ਅਸੀਂ ਡੱਬਵਾਲੀ ਦੇ ਬਾਰਡਰ ਦੇ ਰਾਹੀਂ ਕਿਸਾਨਾਂ ਨੇ ਦੱਸਿਆ ਕਿ ਅਸੀਂ ਜਾਣ ਦੀ ਕੋਸ਼ਿਸ਼ ਕਰਨੀ ਹੈ ਦਿੱਲੀ। ਹੁਣ ਅਸੀਂ ਡੱਬਵਾਲੀ ਬਾਰਡਰ ਤੇ ਪਹੁੰਚਾਂਗੇ। ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਡੱਬਵਾਲੀ ਬਾਰਡਰ ਤੇ ਪਹੁੰਚਣਗੇ ਤੇ ਉਸੇ ਬਾਰਡਰ ਤੋਂ ਅੱਗੇ ਵਧਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਜੇਕਰ ਸਾਨੂੰ ਜਾਣ ਦਿੱਤਾ ਤਾਂ ਠੀਕ, ਨਹੀਂ ਤਾਂ ਡੱਬਵਾਲੀ ਬਾਰਡਰ ਤੇ ਵੀ ਅਸੀਂ ਪੱਕਾ ਮੋਰਚਾ ਲਾ ਦੇਣਾ ਹੈ। ਪੰਜਾਬ ਹਰਿਆਣਾ ਦੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਡਟੇ ਕਿਸਾਨਾਂ ਦਾ ਅੰਦੋਲਨ ਦੱਸਿਆ ਜਾਂਦਾ ਹੈ ਕਿ ਦੋ ਮਾਰਚ ਨੂੰ ਨੌਵੇਂ ਦਿਨ 'ਚ ਪਹੁੰਚ ਗਿਆ ਸੀ। ਕਿਸਾਨ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣ ਸਮੇਤ ਹੋਰ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਸ਼ੁਭਕਰਨ ਦਾ ਭੋਗ ਨਾ ਹੋਣ ਤੱਕ ਕਿਸਾਨ ਦਿੱਲੀ ਕੂਚ ਨਹੀਂ ਕਰਨਗੇ। ਅੱਜ ਪੰਜਾਬ ਦੇ ਦੱਸਿਆ ਜਾਂਦਾ ਹੈ ਕਿ ਕਿਸਾਨਾਂ ਨੂੰ ਸਪੋਰਟ ਕਰਨ ਦੇ ਲਈ ਦੱਸਿਆ ਜਾਂਦਾ ਕਿ ਬਹੁਤ ਵੱਡੀ ਗਿਣਤੀ 'ਚ ਕਿਸਾਨ ਉੱਥੇ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਕਿਸਾਨ ਆਗੂ ਨੇ ਐਲਾਨ ਕੀਤਾ ਹੈ ਕਿ ਹੁਣ ਕਿਸਾਨ ਅੰਦੋਲਨ ਸ਼ੰਭੂ ਖਨੌਰੀ ਬਾਰਡਰ ਦੇ ਨਾਲ ਨਾਲ ਡੱਬਵਾਲੀ ਬਾਰਡਰ ਤੇ ਵੀ ਧਰਨਾ ਦਿੱਤਾ ਜਾਵੇਗਾ। ਡੱਬਵਾਲੀ ਬਾਰਡਰ ਤੇ ਵੀ ਇੱਕ ਵਾਰੀ ਕਹਿ ਸਕਦੇ ਹੋ ਕਿ ਧਰਨਾ ਦੇਣ ਦਾ ਪ੍ਰੋਗਰਾਮ ਇਹ ਦਿੱਤਾ ਗਿਆ ਹੈ। ਤਿੰਨ ਮਾਰਚ ਨੂੰ ਸ਼ੁਭਕਰਨ ਦਾ ਭੋਗ ਹੈ, ਹਾਲੇ ਤੱਕ ਕੋਈ ਮੂਵਮੈਂਟ ਨਹੀਂ ਰਹੇਗੀ। ਫਿਲਹਾਲ ਇੱਕੀ ਫਰਵਰੀ ਨੂੰ ਦੱਸਿਆ ਜਾਂਦਾ ਕਿ ਖਨੌਰੀ ਬਾਰਡਰ ਤੇ ਸ਼ੁਭਕਰਨ ਦੀ ਮੌਤ ਤੋਂ ਬਾਅਦ ਕਿਸਾਨਾਂ ਨੇ ਦਿੱਲੀ ਕੂਚ ਦਾ ਫੈਸਲਾ ਉਨੱਤੀ ਫਰਵਰੀ ਤੱਕ ਲਈ ਟਾਲ ਦਿੱਤਾ ਸੀ, ਪਰ ਉਨੱਤੀ ਫਰਵਰੀ ਨੂੰ ਕਿਸਾਨਾਂ ਨੇ ਦਿੱਲੀ ਕੂਚ ਨੂੰ ਲੈ ਕੇ ਕੋਈ ਐਲਾਨ ਨਹੀਂ ਕੀਤਾ। ਹੁਣ ਕਿਸਾਨ ਅੱਗੇ ਵਧਣ ਦਾ ਫੈਸਲਾ ਸ਼ੁਭਕਰਨ ਦੇ ਭੋਗ ਤੋਂ ਬਾਅਦ ਹੀ ਲੈਣਗੇ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਤੇ ਜਗਜੀਤ ਡੱਲੇਵਾਲ ਦੱਸਦੇ ਨੇ ਕਿ ਸ਼ੁਭਕਰਨ ਦੀ ਆਤਮਿਕ ਸ਼ਾਂਤੀ ਦੇ ਲਈ ਤਿੰਨ ਮਾਰਚ ਨੂੰ ਅੰਤਿਮ ਅਰਦਾਸ ਕੀਤੀ ਜਾਵੇਗੀ, ਜਿਸ ਤੋਂ ਬਾਅਦ ਹੀ ਅੱਗੇ ਵਧਣ ਦਾ ਫੈਸਲਾ ਲਿਆ ਜਾਣਾ ਹੈ। ਸ਼ੁਭਕਰਨ ਦਾ ਬੀਤੇ ਕੱਲ ਮਾਫ ਕਰਨਾ ਸ਼ੁਭਕਰਨ ਦਾ ਉਨੱਤੀ ਫਰਵਰੀ ਨੂੰ ਅੰਤਿਮ ਸੰਸਕਾਰ ਕੀਤਾ ਗਿਆ।
ਇਸ ਵਿਚਕਾਰ ਮੰਗਾਂ ਨੂੰ ਲੈ ਕੇ ਦੱਸਿਆ ਜਾਂਦਾ ਕਿ ਕਿਸਾਨ ਸੰਗਠਨਾਂ ਨੇ ਇੱਕ ਵਾਰ ਫਿਰ ਮੰਚ ਤੇ ਅੱਗੇ ਆਉਣ ਦੀ ਸੰਭਾਵਨਾ ਬਣਨ ਲੱਗੀ ਹੈ, ਕਿਉਂਕਿ ਕਿਸਾਨ ਮੋਰਚੇ ਨੇ ਛੇ ਮੈਂਬਰੀ ਕੋਆਰਡੀਨੇਸ਼ਨ ਕਮੇਟੀ, ਦਿੱਲੀ ਕੂਚ ਕਰ ਰਹੇ ਸੰਯੁਕਤ ਕਿਸਾਨ ਮੋਰਚਾ ਜੋ ਗੈਰ ਰਾਜਨੀਤਿਕ ਨੇ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਤਾਲਮੇਲ ਨਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਫਿਲਹਾਲ ਬਹੁਤ ਵੱਡੀ ਜਾਣਕਾਰੀ ਕਹੀ ਜਾ ਸਕਦੀ ਹੈ। ਇਸ ਮੋਰਚੇ ਦੇ ਵਿਚਕਾਰ ਹੁਣ ਜੋ ਜਾਣਕਾਰੀ ਮਿਲ ਰਹੀ ਹੈ ਕਿ ਕਿਸਾਨ ਅੰਦੋਲਨ ਨੂੰ ਹੁਣ ਹੋਰ ਵਧਾਉਣ ਦੀ ਕੋਸ਼ਿਸ਼ ਹੈ ਕੀਤੀ ਜਾਵੇਗੀ। ਦਿੱਲੀ ਕੂਚ ਕਰਨ ਦਾ ਐਲਾਨ ਕਿਸਾਨਾਂ ਵੱਲੋਂ ਕਰ ਦਿੱਤਾ ਗਿਆ ਹੈ। ਡੱਬਵਾਲੀ ਬਾਰਡਰ ਤੇ ਕਿਸਾਨ ਕਹਿੰਦੇ ਹੁਣ ਤਾਂ ਅਸੀਂ ਜਾ ਕੇ ਡਟ ਜਾਣਾ ਹੈ, ਡੱਬਵਾਲੀ ਬਾਰਡਰ ਤੇ ਪੱਕੇ ਮੋਰਚੇ ਲਾ ਦੇਣੇ ਆ, ਡੱਬਵਾਲੀ ਬਾਰਡਰ ਤੇ ਜਾ ਕੇ ਬੈਠਾਂਗੇ, ਉੱਥੋਂ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ। ਜੇ ਤਾਂ ਹਰਿਆਣਾ ਵਾਲਿਆਂ ਨੇ ਜਾ ਦਿੱਤਾ ਕਹਿੰਦੇ ਠੀਕ ਆ, ਨਹੀਂ ਜਾਣ ਦਿੱਤਾ ਤਾਂ ਵੀ ਕੋਈ ਗੱਲ ਨਹੀਂ, ਅਸੀਂ ਉੱਥੇ ਪੱਕਾ ਮੋਰਚਾ ਲਾ ਕੇ ਬਹਿ ਜਾਂਗੇ, ਪਰ ਜਾਵਾਂਗੇ ਸ਼ਾਂਤਮਈ ਢੰਗ ਦੇ ਨਾਲ। ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣਾ ਪ੍ਰਦਰਸ਼ਨ ਕਰੀਏ, ਆਪਣੀਆਂ ਮੰਗਾਂ ਦੇ ਹੱਕ ਦੇ ਲਈ ਦਿੱਲੀ ਪਹੁੰਚੀਏ। ਪਰ ਇਸੇ ਵਿਚਾਲੇ ਦੱਸਿਆ ਜਾਂਦਾ ਕਿ ਹਰਿਆਣਾ ਸਰਕਾਰ ਵੱਲੋਂ ਲਗਾਤਾਰ ਰੋਕਾਂ ਲਾਈਆਂ ਜਾ ਰਹੀਆਂ ਨੇ। ਕਿਸਾਨਾਂ ਦਾ ਕਹਿਣਾ ਕਿ ਸਾਨੂੰ ਰੋਕਣ ਲਈ ਲਗਾਤਾਰ ਰੋਕਾਂ ਲਾਈਆਂ ਜਾ ਰਹੀਆਂ ਨੇ ਤੇ ਅਸੀਂ ਉਹਨਾਂ ਰੋਕਾਂ ਦੀ ਪਰਵਾਹ ਨਹੀਂ ਕਰਦੇ। ਜੇਕਰ ਰੋਕਣਾ ਰੋਕ ਲਓ, ਅਸੀਂ ਤਾਂ ਉਸੇ ਬਾਰਡਰ ਤੇ ਧਰਨਾ ਲਾ ਕੇ ਬਹਿ ਜਾਣਾ। ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਕਿਸਾਨ ਪਹਿਲਾਂ ਬੈਠੇ ਨੇ, ਪਰ ਹੁਣ ਕਿਸਾਨਾਂ ਨੇ ਫੈਸਲਾ ਕਰ ਲਿਆ ਕਿ ਉਹ ਅੱਗੇ ਵਧਣਗੇ, ਦਿੱਲੀ ਕੂਚ ਕਰਨਗੇ। ਅਗਲੀ ਰਣਨੀਤੀ ਦਾ ਐਲਾਨ ਕਿਸਾਨਾਂ ਵੱਲੋਂ ਕਰ ਦਿੱਤਾ ਗਿਆ ਤਿੰਨ ਮਾਰਚ ਨੂੰ।